ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਜਿਸ ਘਰ ਤੋਂ ਕਵਰੇਜ ਕਰਨ ਜਾ ਰਹੇ ਹਾਂ, ਵੀਡੀਓ ਬਣਾ ਰਹੇ ਹਾਂ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਕੋਲ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੈ, ਪਸ਼ੂ ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਤੇ ਰੇਟ ਭਾਅ ਪੜਤਾ ਵੀ ਬਿਲਕੁਲ ਜਾਇਜ਼ ਹੁੰਦਾ ਦੋਸਤੋ, ਬਿਲਕੁਲ ਵਾਜਬ ਰੇਟ ਹੁੰਦੇ ਨੇ। ਅੱਜ ਦੋਸਤੋ ਇਸ ਕਵਰੇਜ ਵਿੱਚ ਟੋਟਲ ਐਨੀਮਲ ਤੁਹਾਨੂੰ ਦਿਖਾ ਦਾਂਗੇ ਆਪਾਂ। ਵਹਿੜਾਂ ਦੀ ਗਿਣਤੀ ਘੱਟੋ ਘੱਟ ਛੇ ਵਹਿੜਾਂ ਨੇ, ਇੱਕ ਤੁਹਾਨੂੰ ਅਖੀਰ ਦੇ ਵਿੱਚ ਮੱਝ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਦੋਸਤੋ ਇੱਕ ਮੱਝ ਸੂਈ ਆ, ਤਿੰਨ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਇੱਕ ਤੋਕੜ ਆ ਦੋਸਤੋ ਤੇ ਬਾਕੀ ਦੋ ਗੱਭਣ ਤਿਆਰੀ ਤੇ ਆ। ਇਹ ਨਗ ਨੇ ਪੂਰੇ ਸੱਤ ਪਸ਼ੂ ਆ ਦੋਸਤੋ, ਸੱਤੇ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ, ਅੰਤ ਤੱਕ ਜਰੂਰ ਜੁੜੇ ਰਹੋ, ਤਾਂ ਜੋ ਦੋਸਤੋ ਜਿਹੜਾ ਵੀ ਕਿਸੇ ਖਰੀਦਦਾਰ ਵੀਰ ਨੇ ਪਸ਼ੂ ਖਰੀਦਣਾ, ਉਸ ਪਸ਼ੂ ਦੀ ਖਾਸ ਤੌਰ ਤੇ ਜਿਹੜੀ ਡਿਟੇਲ ਆ ਤੁਹਾਨੂੰ ਉਹ ਮਿਲ ਸਕੇ। ਅੱਜ ਦੋਸਤੋ ਵੀਹ ਜਨਵਰੀ ਤਰੀਕ ਆ, ਟਾਈਮ ਕੋਈ ਮਾਰਨਿੰਗ ਦਾ ਚਾਹੇ ਕੋਈ ਵੀਰ ਦੁਪਹਿਰ ਦਾ ਮੰਨ ਸਕਦਾ, ਬਾਰਾਂ ਕੁ ਵਜੇ ਦਾ ਜਿਹੜਾ ਸਮਾਂ ਹੈਗਾ, ਬਾਰਾਂ ਸਾਢੇ ਬਾਰਾਂ ਵਜੇ ਦਾ। ਤੇ ਪੂਰੀ ਡਿਟੇਲ ਆਪਾਂ ਲੈਂਦੇ ਹਾਂ ਵੀਰ ਸਤਨਾਮ ਸਿੰਘ ਦੇ ਨਾਲ ਗੱਲਬਾਤ ਕਰਕੇ। ਸੋ ਪਸ਼ੂ ਜਿਹੜੇ ਵੀਰ ਨੂੰ ਜਿਹੜਾ ਵੀ ਚੰਗਾ ਲੱਗੂਗਾ ਦੋਸਤੋ, ਘਰ ਆਣ ਕੇ ਆਪਦੀ ਨਰਕ ਪਰਖਾ ਤਸੱਲੀ ਤੁਸੀਂ ਕਰਨੀ ਆ। ਚੋਗੇ ਪਸ਼ੂ ਤਸੱਲੀ ਕਰ ਲਿਓ, ਜਿਹੜਾ ਪਸ਼ੂ ਸੋਇਆ ਸਵਾਇਆ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਵਰਾ ਕੇ ਕੋਈ ਵੀਰ ਤਸੱਲੀ ਕਰ ਸਕਦਾ। ਆਜੋ ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਵਧੀਆ, ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਠੀਕ ਆ ਜੀ। ਅੱਛਾ ਵੀਰ ਸਤਨਾਮ, ਆਈ ਜਾਈ ਜਾਂਦੇ ਪਸ਼ੂ ਵਧੀਆ ਚੰਗੇ ਵਿਕੀ ਜਾਂਦੇ ਆ?
ਹਾਂਜੀ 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 ਵੀਰ ਜੀ, ਇਦਾਂ ਹੀ ਮਹਾਰਾਜ ਦੀ ਕਿਰਪਾ ਨਾਲ ਕੋਈ ਆ ਗਈ, ਕੋਈ ਚਲੀ ਗਈ ਕਰਮ ਵਾਲੀ।
ਠੀਕ ਆ ਜੀ।
ਹਾਂਜੀ
ਤੇ ਅੱਜ ਫਿਲਹਾਲ ਆਪਣੇ ਕੋਲ ਟੋਟਲ ਸੱਤ ਕੁ ਨਗ ਹੋਣੇ ਆ।
ਹਾਂਜੀ, ਸੱਤ ਆ ਜੀ।
ਠੀਕ ਆ ਜੀ। ਤੇ ਬਿਲਕੁਲ ਜਿਨ੍ਹਾਂ ਦੇ ਵਿੱਚੋਂ ਤਿੰਨ ਤਾਜ਼ੀਆਂ ਸੂਈਆਂ ਨੇ, ਦੋ ਬਿਲਕੁਲ ਤਿਆਰੀ ਵਾਲੀਆਂ ਨੇ, ਇੱਕ ਤੋਕੜ ਵੈੜ ਆ, ਤੋਕੜ ਤੇ ਗੱਭਣ ਵੀ ਆ ਕਿ ਕੱਲੀ ਤੋਕੜ?
ਹਾਂਜੀ, ਮਹੀਨਾ ਹੋ ਗਿਆ ਵੀਰ ਜੀ, ਮਹੀਨੇ ਉੱਤੇ ਹੀ ਹੋ ਗਏ ਦੋ ਚਾਰ ਦਿਨ ਜੀ।
ਤੇ ਜਿਹੜੀ ਮੱਝ ਉਹ ਵੀ ਬਿਲਕੁਲ ਤਾਜ਼ੀ ਸੂਈ।
ਮੈਂ ਤਾਜ਼ੀ ਮਤਲਬ ਤੀਜੇ ਚੌਥੇ ਦਿਨ ਦੀ ਆ।
ਠੀਕ ਹੈ ਜੀ।
ਸਾਰੀਆਂ ਮਤਲਬ ਤਾਜ਼ੀਆਂ ਗਾਈਆਂ ਵੀ ਦੂਜੇ ਦੂਜੇ ਦਿਨ ਦੀਆਂ ਸਾਰੀਆਂ।
ਹੂੰ ਲਓ ਵੀ ਦੋਸਤੋ, ਬਾਕੀ ਰੇਟ ਭਾਅ ਵੜਤਾ ਜਿੰਨਾ ਵੀ ਹੋਊਗਾ ਜੈਨੂਅਨ ਹੋਊਗਾ, ਜਾਇਜ਼ ਹੋਊਗਾ।
ਹਾਂਜੀ,
ਸੋ ਉਸ ਅਕੋਰਡਿੰਗ ਤੁਸੀਂ ਗੱਲਬਾਤ ਕਰ ਲਿਓ। ਤੇ ਵੀਰ ਸਤਨਾਮ, ਪਹਿਲੇ ਪਾਸਿਓਂ ਕਿੱਧਰੋਂ ਕਰਦੇ ਹਾਂ ਸਟਾਰਟ?
ਇਧਰੋਂ ਵੱਛੀ ਤੋਂ ਕਰ ਲਈਏ ਜੀ, ਜਰਸੀ ਤੋਂ।
ਲਿਓ ਜੀ। ਸੋ ਪਹਿਲੇ ਨੰਬਰ ਤੇ ਦੋਸਤੋ ਇੱਕ ਵੱਡੇ ਕੱਦ ਬੁੱਤ ਦੇ ਵਿੱਚ ਤੁਹਾਨੂੰ ਇਹ ਵੈੜ ਦਿਖਾਉਣ ਜਾ ਰਹੇ ਆ। ਕ੍ਰੋਸ ਅੰਗ ਦੇ ਵਿੱਚ ਜਰਸੀ ਐਚ ਐਫ ਦਾ ਕ੍ਰੋਸ ਮੰਨ ਸਕਦੇ ਜੇ। ਬੇਲ ਬੂਲ ਵੀ ਪੂਰੀ ਸਪੈਸ਼ਲ ਆ, ਲੰਬਾਈ ਲੰਬੂਈ ਬਹੁਤ ਜ਼ਿਆਦੀ ਆ।
ਬੱਚਾ ਵੀ ਜਰਸੀ ਬਹੁਤ ਜੀ। ਬਰੀਕੀ ਬਰੂਕੀ ਵੇਖੋ, ਧੌਣ ਵੇਖੋ ਕਿੰਨੀ ਪਤਲੀ ਹੈ।
ਹਾਂ ਲਓ ਜੀ।
ਬਰੀਕੀ ਬਰੂਕੀ ਬੜੀ ਜ਼ਿਆਦਾ, ਫਿਰ ਠੰਡੀ ਕਰਨ ਵਾਲੀ ਬਹੁਤ ਜੀ।
ਹੂੰ
ਇੱਦਾਂ ਮੈਂ ਥੱਲੇ ਬੈਠੀ ਥਾਂ ਥੋੜੀ ਬਹੁਤ ਸੋਹਣਾ ਲੱਗਾ।
ਲਓ ਜੀ। ਅੱਛਾ ਵੀਰ ਸਤਨਾਮ, ਸੂਆ ਦੂਜਾ ਹੈ?
ਸੂਆ ਵੀਰ ਜੀ ਦੂਜਾ।
ਦੂਜੇ ਸੂਏ, ਬੱਚਾ ਮਗਰ ਵੱਛੀ।
ਹਾਂਜੀ, ਵੱਛੀ ਤੇ ਤੀਜਾ ਦਿਨ ਸੂਈ ਨੂੰ ਹੋਇਆ ਜੀ।
ਲਓ ਜੀ, ਤਿੰਨ ਕੁ ਦਿਨਾਂ ਦੀ ਸੂਈ ਆ ਦੋਸਤੋ, ਮਗਰ ਵੱਛੀ ਆ।
ਨਾ ਫੇਸ ਫੂਸ ਵਿਖਾ,
ਠੀਕ ਆ ਜੀ, ਮਗਰ ਬੱਚਾ ਵੱਛੀ, ਫੀਮੇਲ ਕਾਫ ਆ।
ਫੇਸ ਵਿਖਾਓ ਕਿੱਡਾ ਛੋਟਾ ਜਿਹਾ ਬੂਥੀ।
ਆਹ ਵੇਖੋ ਜੀ, ਜਰਸੀ ਕ੍ਰੋਸ ਐਚ ਐਫ ਅੰਗ ਦੇ ਵਿੱਚ ਵੈੜ ਆ। ਸੋ ਵੱਡੀ ਤੁਸੀਂ ਦੋਸਤੋ ਜਿੱਦਾਂ ਆਪਾਂ ਨਾਰਮਲ ਇੱਕ ਐਚ ਐਫ ਵੈੜ ਦੇਖਦੇ ਆ ਫੁੱਲ ਵੱਡੇ ਕੱਦ ਕਾਠ ਦੇ ਵਿੱਚ, ਓਡੀ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ। ਤੇ ਅੱਜ ਤੀਜੇ ਦਿਨ ਦੇ ਵਿੱਚ ਆ, ਤਿੰਨ ਕੁ ਦਿਨ ਦੀ ਸੂਈ ਆ, ਮਗਰ ਵੱਛੀ ਤੁਹਾਨੂੰ ਦੱਸ ਹੀ ਦਿੱਤਾ। ਸੋ ਬੌਲੇ ਤੇ ਆ, ਬੌਲੇ ਤੇ ਆਣ ਕੇ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ। ਤੇ ਆਹ ਦੇਖੋ ਜੀ।
ਹੌਲੀ ਹੌਲੀ ਥਾਣ ਵੀਰ ਜੀ ਬਹੁਤ ਚਵਾਈ ਬੜੀ ਚੰਗੀ ਜੀ, ਤੇ ਸਤਾਰਾਂ ਸਾਢੇ ਸਤਾਰਾਂ ਕਿਲੋ ਪੱਕਾ ਬੋਲਾ ਜੇ ਥੱਲੇ।
ਹੂੰ ਆ ਹੁਣ ਮੌਜੂਦਾ।
ਹਾਂਜੀ, ਮੌਜੂਦਾ ਵੇਖੋ ਜਿੱਦਾਂ ਮਰਜ਼ੀ ਵਧੀਆ ਮਾਰਦਾ ਧਾਰ,
ਲਓ ਜੀ, ਹਾਥੀ ਉੱਥੀ ਚਵਾਈ ਵਧੀਆ ਹੁੰਦੀ ਆ। ਆ ਮਾਰ ਦੋ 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 ਜੀ। ਆ ਲਓ ਜੀ।
ਠੰਡੀ ਬੜੀ, ਕੋਈ ਵੰਗੇ ਦੀ ਗੱਲ ਨਹੀਂ, ਕੋਈ ਗੱਲਬਾਤ ਨਹੀਂ,
ਲਓ ਦੋਸਤੋ, ਇਹ ਮਗਰਲੇ ਠੀਕ ਹੈ ਮਧਾਣੀ ਚਵਾਈ ਜਿਹੜੀ ਆ, ਅਗਲੇ ਨਾਲ ਅਗਲਾ ਪਿਛਲਾ ਅਗਲਾ ਪਿਛਲਾ ਫੜ ਕੇ ਵੀਰ ਕਰਨ ਡਿਆ। ਇੱਕ ਅਗਲਾ ਤੇ ਇੱਕ ਉਲਟ ਬਹਿਣੀ ਲਾ। ਮਗਰਲੇ ਥਣ ਦੀ ਚਵਾਈ ਤੁਸੀਂ ਵੇਖੋ, ਮੋਗਾ ਚਵਾਈ ਆ, ਬਾਕੀ ਹੱਥੀ ਚਵਾਈ ਜਿਹੜੀ ਹੋ ਰਹੀ ਆ ਤੁਸੀਂ ਆ ਦੇਖ ਹੀ ਲਈ ਆ।
ਬਹੁਤ ਜੀ। ਹਾਂਜੀ, ਮਗਰਲੀ ਜਦੋਂ ਪਸਮ ਨਹੀਂ ਨਾ ਉਦੋਂ ਮਤਲਬ ਆਦਾ ਦੇ ਉਦੋਂ ਮਗਰਲੀ ਇਹ ਨਹੀਂ ਵੀ ਮੁੱਠਾ ਭਿੜਦੀਆਂ ਆ, ਚਵਾਈ ਵਧੀਆ ਹੋ ਜਾਂਦੀ।
ਹੋ ਹਾਂ ਹਾਂ ਲਓ ਜੀ, ਠੀਕ ਆ। ਸੋ ਬਾਕੀ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਇੱਕ ਆਈਡੀਆ ਇਹ ਮੰਨ ਕੇ ਵੀਰ ਕੋਈ ਸੌਦਾ ਕਰੇ, ਜਿੱਦਾਂ ਆਪਾਂ ਨਾਰਮਲ ਇੱਕ ਐਚ ਐਫ ਵੈੜ ਦੇਖਦੇ ਆ, ਫੁੱਲ ਵੱਡੀ ਹਾਈਟ ਕੱਦ, ਫੁੱਲ ਵੱਡੀ।
ਬਰੀਡ ਵੀ ਬਹੁਤ ਜ਼ਿਆਦਾ ਚੰਗੀ ਹੈ।
ਤੇ ਕੀ ਇਹਦਾ ਮੁੱਲ ਕਰਦੇ ਵੀਰ ਸਤਨਾਮ ਸਿਆਂ?
ਮੁੱਲ ਵੀਰ ਜੀ ਜਿੱਡੀ ਵੱਡੀ ਵੱਡੀ ਵੱਛੀ ਉਦੋਂ ਭਾਵੇਂ ਪੈਂਹਠ ਵੀ ਕਰ ਲਈਏ, ਹੈ ਕਿ ਨਹੀਂ?
ਅੱਛਾ ਜੀ,
ਚਲੋ ਤੁਹਾਨੂੰ ਪਤਾ ਵੀ ਆਪਣਾ ਭਾਅ ਹੁੰਦਾ ਬਿਲਕੁਲ ਜਾਇਜ਼।
ਆ ਬਿਲਕੁਲ।
ਦੁੱਧ ਵੱਛੀ ਦੀ ਬਾਈ ਕਿਲੋ ਦੀ ਮਗਰਲੇ ਘਰ ਦੀ ਗਰੰਟੀ ਆ।
ਹੂੰ ਹੂੰ
ਹਾਂਜੀ, ਹੁਣ ਇਹਦੇ ਕੋਲ ਸਤਾਰਾਂ ਕਿਲੋ ਪੱਕਾ ਨੈਟ ਬੋਲਾ ਆਊਗਾ।
ਹੂੰ ਕਿੱਥੋਂ ਤੱਕ ਦੇ ਦਈਏ?
ਹਾਂਜੀ, ਮੁ- ਮੁੱਲ ਵੀਰ ਜੀ ਭਾਵੇਂ ਪਚਵੰਜਾ ਕਰੀਏ, ਬਵੰਜਾ ਕਰੀਏ ਜੀ, ਪੰਜਾਹ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ।
ਹੂੰ ਪੰਜਾਹ ਹਜ਼ਾਰ ਦੀ।
ਹਾਂਜੀ
ਹੂੰ ਲਓ ਜੀ, ਪੰਜਾਹ ਹਜ਼ਾਰ ਦੇ ਵਿੱਚ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ। ਸੋ ਬਾਕੀ ਹਾਈਟ ਦਾ ਵੀ ਜ਼ਿਕਰ ਆਪਾਂ ਕਰਤਾ, ਕਿਉਂਕਿ ਬਹੁਤ ਵੀਰ ਦੂਰੋਂ ਦਰਾਡਿਓਂ ਨੇੜੇ ਤੇੜਿਓਂ ਤੁਰਨਾ, ਤੇ ਕੱਦ ਕੁੱਦ ਚੰਗਾ ਵੱਡਾ ਕੱਦ ਆ, ਕ੍ਰੋਸ ਅੰਗ ਦੇ ਵਿੱਚ ਆ, ਜਰਸੀ ਐਚ ਐਫ ਦਾ ਕ੍ਰੋਸ ਆ, ਫੁੱਲ ਵੱਡੀ, ਠੀਕ ਆ, ਮਗਰ ਵੀ ਵੱਛੀ ਆ।
ਹਾਂਜੀ, ਥਣ ਹੁਣ ਵੇਖੋ ਥਣੀ ਆ ਗਈ, ਵੇਖੋ ਥਣ ਆਇਆ।
ਤੇ ਬਾਕੀ ਥਾਣਾ ਥੂਣਾ ਦੇ ਵਿੱਚ ਵੀ ਤੁਹਾਨੂੰ ਤਾਂ ਕਾਫੀ ਦਿਖਾ ਦੂੰ, ਠੀਕ ਆ ਜੀ। ਆ ਲਓ, ਸੋ ਪਸਮਾਚ ਆ ਗਈ ਹੈ, ਥੋੜ੍ਹ ਥੋੜ੍ਹੀਆਂ ਧਾਰਾਂ ਮਾਰੀਆਂ ਸੀ।
ਹਾਂਜੀ, ਹਾਂ
ਠੀਕ ਹੈ ਜੀ। ਇਸ ਤੋਂ ਬਾਅਦ ਵੀਰ ਸਤਨਾਮ ਜਿਹੜੀ ਅੱਗੇ ਆ ਗਈ ਸੈਕਿੰਡ ਨੰਬਰ ਤੇ ਆ ਐਚ ਐਫ ਵੈੜ ਆ।
ਹਾਂਜੀ, ਇਹ ਐਚ ਐਫ ਵੀਰ ਜੀ ਪਹਿਲਾ ਸੂਆ ਤੇ ਮਤਲਬ ਛੇ ਦੰਦ ਦੀ।
ਲਓ ਜੀ, ਮੂੰਹੋਂ ਦੰਦੀ ਦੋਸਤੋ ਛਿੱਗੀ ਆ, ਤੇ ਵੱਛੀ ਪਹਿਲਣ ਪਲੂਣ ਵੱਛੀ ਸੂਈ ਆ, ਮਗਰ ਵੀ ਵੱਛੀ, ਆਪ ਵੀ ਵੱਛੀ, ਮਗਰ ਵੀ ਵੱਛੀ, ਤੇ ਡੱਬੀ ਵੱਛੀ ਮਗਰ ਆ ਨਾ, ਬਿਲਕੁਲ ਪਿਓਰ ਹੀ ਆ ਗਈ ਆ, ਚੰਗੇ ਸੋਹਣੇ ਟੀਕੇ ਟੂਕੇ ਦੀ ਵੱਛੀ ਮਗਰ ਆ, ਬੇਲ ਬੂਲ ਬੜੀ ਆ।
ਹਾਂਜੀ, ਮਗਰ ਹੀ ਵੱਛੀ ਜੀ। ਹਾਂਜੀ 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 ਹਾਂ, ਵੱਛੀ ਪਿਓਰ ਡੱਬੀ ਤੇ ਗਾਈ ਵੀ ਵਧੀਆ ਵਧੀਆ ਟੀਕੇ, ਲੰਮੀ ਲੰਮੀ ਵੱਛੀ ਵੇਖੋ ਕਿੱਡੀ ਕਰਦੀ ਵੱਛੀ। ਹਾਂਜੀ, ਫੇਸ ਫੂਸ ਇਹ
ਤੇ ਆਪ ਦੋਸਤੋ ਇਹ ਪਹਿਲਣ ਵੱਛੀ ਸੂਈ ਆ। ਅੱਜ ਦਿਨ ਕਿੰਨੇ ਕੁ ਹੋ ਗਏ?
ਇਹ ਵੀਰ ਜੀ ਪਰਸੋਂ ਹੀ ਸੂਈ, ਇਹਨੂੰ ਤੀਜਾ ਦਿਨ ਹੋਇਆ ਜੀ।
ਨਾੜੂ ਬੱਚੇ ਦੇ ਨਾਲ ਹੀ ਆ।
ਹਾਂਜੀ, ਨਾੜੂ ਸਾਰੇ ਬੱਚਿਆਂ ਨਾਲ ਹੀ ਆ।
ਲਓ ਜੀ, ਸੋ ਨਾੜੂ ਤੇ ਬੱਚੇ ਆ ਦੋਸਤੋ, ਅੱਜ ਤੀਜਾ ਦਿਨ ਆ, ਪਰਸੋਂ ਦੀ ਸੂਈ ਆ, ਕੱਦ ਕੁੱਦ ਚੰਗਾ। ਬਾਕੀ ਨਾਰਮਲ ਦਰਮਿਆਨੀ ਸੇਵਾ ਦੇ ਵਿੱਚੋਂ ਪਸ਼ੂ ਵੀ ਆਉਂਦੇ ਆ, ਬਾਕੀ ਥੋੜਾ ਜਿਹਾ ਇੱਕ ਸੂਸ ਸਵਾ ਦੇ ਵਿੱਚ ਆ, ਤੇ ਜਿਹੜਾ ਵੀ ਅੱਗੇ ਸੋਹਣੀ ਕੇਅਰ ਕੂਰ ਕਰ ਲੂਗਾ, ਸੇਵਾ ਚੰਗੀ ਕਰ ਲੂਗੇ ਦੋਸਤੋ, ਭਰ ਜੂਗੀ ਵੈੜ।
ਸਤਾਈ ਦੀ ਦੇ ਦਾਂਗੇ। ਨਹੀਂ ਜਾਇਜ਼ ਹੋਊ ਤਾਜੀ ਵੱਛੀ, ਮੈਂ ਤੀਹ ਬੱਤੀ ਹਜ਼ਾਰ ਦੀ ਵੱਛੀ ਦਿਹਾੜੀ ਸਾਂਭ ਸਾਂਭ ਕੇ ਆਉਂਦੀ।
ਬਾਕੀ ਤਾਜੀ ਸੂਈ ਸਵਾਈ ਆ, ਸੂਹ ਦੇ ਵਿੱਚ ਆਈ ਆ, ਠੀਕ ਆ।
ਹਾਂ, ਇਹ ਆਉਂਦਾ ਕੁਛ ਨਹੀਂ ਗਾ, ਇੰਨੇ ਦਾ ਤੋਕੜਾਂ ਦਾ ਰੇਟ ਆ। ਹਾਂਜੀ, ਇਹ ਤਾਂ ਲੋਕ ਪੈਂਤੀ ਪੈਂਤੀ ਛੱਤੀ ਛੱਤੀ ਕਰੀ ਜਾਂਦੇ।
ਆ ਲਓ ਜੀ।
ਥਾਣ ਵੀਰ ਜੀ ਇਹਦਾ ਵੀ ਬਹੁਤ ਬਣਾਉਂਦੀ ਕਰਮ ਵਾਲੀ ਪਸਮ ਕਿ ਨਾ, ਪੂਰਾ ਮੁੱਠੀ ਵਾਲਾ ਥਾਣ ਵੇਖੋ, ਤੇ ਠੰਡੀ ਬੜੀ, ਕੋਈ ਇਹਨੂੰ ਮੰਗੇ ਦੀ ਲੋੜ ਨਹੀਂ, ਕੋਈ ਗੱਲਬਾਤ ਨਹੀਂ।
ਹਾਂ ਠੀਕ ਹੈ ਜੀ।
ਤੇ ਸਟਾਰਟਿੰਗ ਇਹਦੀ ਵੱਛੀ ਦੀ ਹੁਣ ਤੇਰਾਂ ਕੁ ਕਿਲੋ ਦੀ ਹੋਊਗੀ, ਸਾਫ ਸੂਫ ਕਰਤੀ।
ਹਾਂ ਹਾਂ ਠੀਕ ਹੈ ਜੀ।
ਹਾਂਜੀ ਹਾਂਜੀ,
ਖੀਸ ਤੋਂ ਬੋਲੇ ਤੋਂ ਸਾਫ਼ ਹੋ ਗਈ ਆ,
ਅ, ਨਹੀਂ ਨਹੀਂ ਮਤਲਬ ਉੱਦਾਂ ਹਾਂਜੀ ਸਾਫ਼ ਕਰਤੀ ਅੱਜ।
ਬੋਲੇ ਤੋਂ।
ਹਾਂਜੀ ਹਾਂਜੀ, ਸਾਫ਼ ਕਰਤੀ ਹੈ ਤੇ ਬੋਲੇ ਦੇ ਵਿੱਚ ਹੀ ਆ।
ਠੀਕ ਹੈ ਜੀ। ਬੋਲੇ 'ਚ ਹੀ ਆ, ਪਰ ਤੀਜੀ ਚਵਾਈ ਹੋ ਗਈ, ਤੀਜੀ ਚੌਥੀ।
ਹਾਂ, ਸਾਫ਼ ਕਰਤੀ। ਹਾਂਜੀ
ਅੱਛਾ, ਤੇ ਵੀਰ ਸਤਨਾਮ ਇਹ ਕਿੱਥੋਂ ਤੱਕ ਫਿਰ ਲੈਣ ਦੇਣ?
ਵੱਛੀ ਵੀਰ ਜੀ ਜੇ ਲੱਪ ਲੱਪ ਚੁੱਕਿਆ ਤਾਂ ਭਾਵੇਂ ਵੀ ਪਚਵੰਜਾ ਦੀ ਹੁਣ ਵੇਚ ਲੈਂਦੀ ਆਪਾਂ। ਚਲੋ ਹਾਲੇ ਸੂਈ ਸਹੀ ਵੱਛੀ, ਚਲੋ ਦਿਹਾੜੀ ਸਾਹਮਣੇ ਸੋਹਣੀ ਪੈਣੀ ਆ।
ਹੂੰ ਹੂੰ ਓਕੇ,
ਤੇ ਹਜ਼ਾਰ ਛੱਡ ਦਾਂਗੇ ਪੰਜਾਹ ਚੋਂ ਜੀ।
ਪੰਜਾਹ ਚੋਂ ਮੈਂ ਨਾ ਹੋਰ ਕਰ ਦਈਏ, ਹੋਰ ਕਰ ਦੋ।
ਹਾਂ ਛੱਡ ਦਾਂਗੇ ਯਾਰ। ਹਾਂਜੀ ਵੇਖ ਲਓ ਜੀ, ਮੈਂ ਤਾਂ ਨਾ ਕੋਈ ਕਸਰ ਹੈ ਨਹੀਂ, ਜੇ ਕੋਈ ਹੈਗੀ ਤਾਂ ਤੁਸੀਂ ਕੱਢ ਦਿਓ। ਵੱਡੀ ਵੱਛੀ ਵੀਰ ਜੀ ਬਹੁਤ ਜੇ, ਬਰੀਡ ਬਰੂਡ ਬੜੀ ਆ, ਦੁੱਧ ਵੱਛੀ ਸਤਾਰਾਂ ਅਠਾਰਾਂ ਕਿਲੋ ਭਰਨ ਵਾਲੀ ਜੀ।
ਅੱਛਾ ਹਾਂ ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਪੰਜਾਹ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਮਾਨਤਾ ਨਾ, ਬਾਕੀ ਕੋਈ ਵੀ ਆਪਦੇ ਵੱਲੋਂ ਵੀ ਤੁਸੀਂ ਥੋੜੀ ਬਾਦੀ ਕਿਸੇ ਕਸਰ ਰਹਿੰਦੀ ਹੋਵੇ ਤੇ ਜੋ ਕੱਢ ਦਿੱਤੀ ਜਾਊਗੀ।
ਹਾਂ ਕੋਈ ਨਹੀਂ, ਹੋਰ ਕੋਈ ਦੋ ਚਾਰ ਸੌ ਪੰਜ ਸੌ ਕਰ ਦਾਂਗੇ, ਐਡੀ ਕਿਹੜੀ ਗੱਲ ਹੈ ਕੋਈ, ਆਪਾਂ ਕਿਹੜੀ ਵੀ।
ਠੀਕ ਹੈ, ਗੁੰਜਾਇਸ਼ ਹੋਰ ਵੀ ਜਿਹੜੀ ਆ ਮਾਨਤਾਨ ਹੋ ਜਾਊਗਾ। ਬਾਕੀ ਥਣ ਤੁਹਾਨੂੰ ਵੇਖੋ ਤੁਸੀਂ ਆ ਕਿਹੜਾ ਲੱਗਾ ਜੀ।
ਹਾਂ ਦੁੱਧ ਸਤਾਰਾਂ ਅਠਾਰਾਂ ਕਿਲੋ ਵੱਛੀ ਆਰਾਮ ਨਾਲ ਭਰ ਦੂਗੀ।
ਹਾਂ ਲਓ ਜੀ, ਠੀਕ ਆ। ਸੋ ਮਗਰ ਵੱਛੀ ਆ, ਬਹੁਤ ਸਟੈਂਡਰਡ ਦੀ ਮਗਰ ਵੱਛੀ ਆ, ਫੀਮੇਲ ਕਾਫ।
ਹਾਂਜੀ
ਇਸ ਤੋਂ ਬਾਅਦ ਆ ਗਈ ਤੀਜੇ ਨੰਬਰ ਤੇ ਵੀਰ ਸਤਨਾਮ ਸਿੰਘ ਜਿਹੜੀ ਆ।
ਹਾਂਜੀ ਇਹ ਵੀਰ ਜੀ ਸਾਹੀਵਾਲ ਕ੍ਰੋਸ ਜੀ ਆ, ਜਰਸੀ ਸਾਹੀਵਾਲ ਜੀ।
ਲਓ ਜੀ, ਜਰਸੀ ਸਾਹੀਵਾਲ ਦਾ ਕ੍ਰੋਸ ਅੰਗ ਆ ਤੇ ਲਾਲ ਗੁੜ ਵਰਗਾ ਰੰਗ ਆ ਦੋਸਤੋ, ਤੇ ਮਗਰ ਇਹਦੇ ਵੀ ਵੱਛੀ।
ਵੱਛੀ ਆ ਜੀ, ਰਾਤੀ ਸੂਈ ਜੀ।
ਲਓ ਜੀ, ਆ ਵੀ ਰਾਤੀ ਸੂਈ ਆ, ਮਗਰ ਬੱਚਾ ਆ, ਵੱਛੀ ਫੀਮੇਲ ਕਾਫ ਆ, ਨਾੜੂ ਤੇ ਬੱਚਾ ਇਹਦੀ।
ਹਾਂਜੀ
ਠੀਕ ਆ ਜੀ, ਦੂਜਾ ਸੂਆ ਜੀ ਇਹਦਾ ਵੀ।
ਸੂਆ ਵੀਰ ਜੀ ਦੂਜਾ ਮੰਨ ਲਓ, ਤੀਜਾ ਮੰਨ ਲਓ।
ਠੀਕ ਆ।
ਹਾਂਜੀ ਹੋ ਸਕਦੀ ਮਤਲਬ ਤੀਜਨ ਤੇ ਗਾਂ ਹੋਊਗੀ, ਚਲੋ ਆਖਣ ਨੂੰ ਦੂਜਾ ਆਪਾਂ ਆਖੀ।
ਲਓ ਜੀ, ਚਲੋ ਤੀਜਾ ਤੀਜਾ ਮੰਨ ਕੇ ਕੋਈ ਸੌਦਾ ਕਰ ਲੇ ਵੀਰ।
ਹਾਂ ਤੀਜਾ ਮੰਨ ਲਓ। ਹਾਂ ਲੈ ਜਾ।
ਲਓ ਜੀ, ਤੀਜਾ ਸੂਆ ਦੋਸਤੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਕੱਲ ਰਾਤ ਹੀ ਦੋਸਤੋ ਸੂਈ ਆ। ਠੀਕ ਆ,
ਰਾਤੀ ਸੂਈ, ਰਾਤੀ ਆਪਾਂ ਰਾਤ ਹੀ ਆਪਣੇ ਕੋਲ ਆਈ ਆਉਂਦੀ ਸੂਬੀ।
ਠੀਕ ਆ ਜੀ।
ਹਾਂ
ਆਹ ਕਰੋ ਚੈੱਕ, ਆਹ ਦੇਖੋ ਜੀ। ਠੀਕ ਆ। ਸੋ ਹਾਈਟ ਮੀਡੀਅਮ ਦੇ ਵਿੱਚ ਆ ਦੋਸਤੋ, ਬਾਕੀ ਸੂ ਸੁਭਾਅ ਦੇ ਵਿੱਚ ਇਹ ਵੀ ਵੈੜ ਆ, ਜਰਸੀ ਤੇ ਸਾਹੀਵਾਲ ਦਾ ਕ੍ਰੋਸ ਅੰਗ, ਮਗਰ ਵੀ ਵੱਛੀ ਆ। ਤੇ ਬਾਕੀ ਆਹ ਥਣ ਲੇਵਾ ਇੱਕ ਪਾਸੇ ਮਾੜੀ ਜੀ ਨਾਰਮਲ ਆਪਣੀ ਉਵੇਂ ਗਈ ਆ।
ਆ ਭਾਲਿਆ ਵੀਰ ਜੀ ਪਹਿਲਾਂ ਇਸ ਪਾਸੇ ਸਵੇਰੇ, ਹੁਣ ਬਹਿ ਬੂਗੀ ਤਾਂ ਇੱਧਰ ਪਰਲੇ ਪਾਸੇ ਕਰ ਗਈ।
ਹਾਂ ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂ ਥੋੜਾ ਥੋੜਾ ਹੀ ਸਾਫ।
ਅੱਛਾ ਵੀਰ ਸਤਨਾਮ, ਇਹ ਤਾਂ ਥੱਲੇ ਬੋਲਾ ਹੁਣ ਕੋਈ ਚੋਇਆ ਦੋ ਡੰਗ, ਇੱਕ ਡੰਗ ਹੀ ਹੋਈ ਕੱਲ?
ਹਾਂ ਵੀਰ ਜੀ ਪੰਜ ਕਿਲੋ ਮਤਲਬ ਦੋ ਢਾਈ ਕਿਲੋ ਰਾਤੀ ਚੋਇਆ ਸੀ, ਤੇ ਸਵੇਰੇ ਨਾ ਮੈਂ ਦੋ ਕਿਲੋ ਚੋਇਆ ਸੀਗਾ, ਉਹ ਇਹਨੂੰ ਚੁਕਾਇਆ ਬੱਚੇ ਨੂੰ ਤੇ ਮੁੜ ਕੇ ਇਹਨੇ ਰੱਸਾ ਲਵਾ ਲਿਆ ਗਲੋਂ ਤੇ ਮੈਂ ਫਿਰ ਸਾਫ਼ ਹੀ ਕਰਕੇ ਤੀ ਮੁੜ ਕੇ।
ਹਾਂ ਹਾਂ ਅੱਛਾ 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 ਅੱਛਾ,
ਹਾਂ ਮਗਰੋਂ ਫਿਰ ਚੁੰਗੀ, ਗਲੋਂ ਰੱਸਾ ਲੈ ਗਿਆ।
ਚਲੋ ਕੋਈ ਗੱਲ ਨਹੀਂ। ਤੇ ਅੱਜ ਆਪਾਂ ਇਹਦਾ ਕੀ ਕਰਾਂਗੇ ਮੁੱਲ?
ਹਾਂਜੀ ਮੁੱਲ ਇਹਦਾ ਪੱਧਰ ਹੀ ਹੈ ਜੀ, ਸਤਾਈ ਦੀ ਦੇ ਦਾਂਗੇ।
ਆ ਸਤਾਈ ਹਜ਼ਾਰ ਦੀ।
ਹਾਂ ਛੋਟ ਛਾਟ ਕਰ ਦਾਂਗੇ।
ਹਾਂ
ਵੱਛੀ ਤੇ ਤੀਹ ਬੱਤੀ ਹਜ਼ਾਰ ਦੀ, ਚਲੋ ਤੁਹਾਨੂੰ ਪਤਾ ਵੀ ਆਪਾਂ ਰੋਕਣਾ ਲਈ ਰੋਕਣਾ ਦੇ ਦਾਂਗੇ ਕੋਈ ਨਹੀਂ।
ਠੀਕ ਹੈ ਜੀ।
ਹੈ ਸਾਫ ਸੁਥਰੀ ਹੈ, ਠੰਡੀ ਠੁੰਡੀ, ਥਣ ਥੁਣ ਸੋਹਣਾ ਲੱਗਾ।
ਲਓ ਦੋਸਤੋ, ਥਣ ਮੁੱਠੀ ਥਣ ਆ, ਹੱਥੀ ਚਵਾਈ ਦਾ ਥਣ ਆ, ਤੇ ਸਤਾਈ ਹਜ਼ਾਰ ਦੀ ਦਿੱਤੀ ਜਾਊਗੀ, ਮਗਰ ਵੱਛੀ ਆ।
ਹਾਂਜੀ ਦੁੱਧ ਗਿਆਰਾਂ ਬਾਰਾਂ ਕਿਲੋ ਭਰੀ ਜਾਊ ਆਰਾਮ ਨਾਲ।
ਆ ਜਿਹੜੀਆਂ ਵਹਿੜਾਂ ਸੂਈਆਂ ਸੂਈਆਂ ਸਾਰੀਆਂ ਮਗਰ ਵੱਛੀਆਂ ਦੋਸਤੋ, ਚੁਆਇਸ ਤੁਹਾਡੀ ਆ, ਜਿਹੋ ਜੀ ਚੁਆਇਸ ਵਾਲਾ ਪਸ਼ੂ ਖਰੀਦਣਾ, ਸਾਰੀਆਂ ਮਗਰ ਵੱਛੀਆਂ ਨੇ।
ਹਾਂਜੀ ਹਾਂਜੀ
ਤੇ ਜਿਹੜੀਆਂ ਟੁਕੀਆਂ ਨੇ ਹੁਣ ਆਪਾਂ ਤੁਹਾਨੂੰ ਉਹ ਦਿਖਾ ਦਿੰਨੇ ਜਿਹੜੀਆਂ ਗੱਭਣ। ਤੇ ਵੀਰ ਸਤਨਾਮ, ਜਿਹੜੀ ਅੱਗੇ ਆ ਗਈ ਆਪਣੇ ਕੋਲੇ ਚੌਥੇ ਨੰਬਰ ਤੇ ਆ, ਜਰਸੀ ਕ੍ਰੋਸ ਆ ਗਿਆ।
ਇਹ ਵੀ ਵੀਰ ਜੀ ਜਰਸੀ ਕ੍ਰੋਸ ਜੀ ਜੀ ਸੀਲ ਸੂਲ ਬੜੀ ਆ, ਲੇਵਾ ਲੂਆ ਵੀ ਚੰਗਾ ਸੋਹਣਾ, ਥਣ ਵੀ ਚੰਗਾ ਲੱਗਾ ਵੇਖੋ।
ਠੀਕ ਆ ਜੀ। ਲਓ ਜੀ, ਇਹ ਦਿਨ ਕਿੰਨੇ ਕੁ ਕੱਢ ਜੂ ਜੇ ਫਿਰ?
ਦੇਣ ਇਹਨੇ ਵੀਰ ਜੀ ਜਿਹੜਾ ਪੰਜ ਚਾਰ ਲੈ ਜਾਣੇ ਆਪਣੇ ਕੋਲ, ਰਾਤ ਹੀ ਆਈ ਕਰਮ ਵਾਲੀ ਤੇ ਦਿਲ ਦੁਲ ਧਰਿਆ ਤੇ ਪੰਜ ਚਾਰ ਦਿਨ ਕੱਢ ਹੀ ਜਾਊਗੀ।
ਆਹ ਠੀਕ ਹੈ ਜੀ।
ਦੂਜਾ ਸੂਆ ਜੀ।
ਲਓ ਵੀ ਦੋਸਤੋ, ਠੀਕ ਹੈ ਜੀ, ਦੂਜਾ ਸੂਆ ਵੈੜ ਨੇ ਸੂਣਾ, ਪੰਜ ਚਾਰ ਕੁ ਦਿਨ ਹਜੇ ਸਮਾਂ ਲੈ ਜਾਊਗੀ।
ਹਾਂ ਲੈ ਬੱਤੀ। ਹਾਂਜੀ
ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਆ, ਰੰਗ ਰੁੰਗ ਰੰਗਬਾਜ਼ ਪੂਰੀ, ਰੰਗ ਰੁੰਗ ਬਹੁਤ ਸੋਹਣਾ।
ਹਾਂ ਥਣ ਚੱਡਾ ਬਹੁਤ ਸੁਥਰਾ ਲੱਗਾ।
ਹੂੰ
ਥਣ ਚੱਡਾ ਵੱਡੀਆਂ ਨੂੰ ਪਰੇ ਕਰੂ ਜਦੋਂ ਤਿਆਰ ਹੋ ਗਈ।
ਬਿਲਕੁਲ ਠੀਕ ਹੈ ਜੀ। ਆ ਲਓ, ਠੀਕ ਹੈ ਜੀ, ਆ ਕਰੋ ਚੈੱਕ।
ਠੀਕ ਹੈ ਜੀ।
ਹਾਂਜੀ
ਸੋ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਆਈਡੀਆ ਮੰਨ ਕੇ ਆ ਜਾਓ ਵੀ ਦਰਮਿਆਨੀ ਹਾਈਟ ਆ, ਮੀਡੀਅਮ ਜੀ ਦਰਮਿਆਨੀ ਹਾਈਟ ਆ।
ਹਾਂਜੀ।
ਬਾਕੀ ਕਰਮਾਂ ਵਾਲੀ ਬਣੂ ਬਣੂ ਵਾਲੇ ਪਾਸਿਓਂ ਪੂਰਾ ਵੱਟ ਕੱਢ ਦੂਗੀ।
ਇਹ ਵੀਰ ਜੀ ਉਹਦਾ ਜਿਹਨਾਂ ਤੋਂ ਆਪਾਂ ਲਈ ਹੈ ਨਾ, ਉਹਨਾਂ ਨੇ ਗਰੰਟੀ ਤੇ ਬੜੀ ਦਿੱਤੀ ਜੀ।
ਹਾਂ,
ਗਾੜੀ ਜਾਣੇ ਪਰਮਾਤਮਾ ਨੇ ਪੰਦਰਾਂ ਕਿਲੋ ਤੋਂ ਚੋਇਆ ਪਹਿਲੇ ਸੂਏ।
ਅੱਛਾ ਜੀ।
ਹਾਂਜੀ, ਤੇ ਹੈ ਉਤਨਾ ਵਾਕਿਆ ਹੀ ਤੇ ਨਾ ਲੇਵੇ ਦੇ ਹਿਸਾਬ ਨਾਲ ਤੇ ਚੌਦਾਂ ਪੰਦਰਾਂ ਕਿਲੋ ਵਾਲੀ ਆ।
ਹਾਂ ਹਾਂ, ਚਲੋ ਬਾਕੀ ਵੀਰ ਸਤਨਾਮ ਇਹ ਤਾਂ ਦੁੱਧ ਆਉਣ ਤੇ ਪਤਾ ਲੱਗੂ ਨਾ, ਠੀਕ ਆ।
ਆਹ ਨਾਲਾ ਨੂੜਾ ਵੇਖੋ, ਇਧਰ ਦੇਖੋ ਕਿੰਨੀਆਂ ਕਿੰਨੀਆਂ ਲੱਗੀਆਂ ਤੇ ਬਾਕੀ ਸੀਲ ਆ। ਹਾਂਜੀ, ਆਹੋ ਉਹਦਾ ਨਾਲੇ ਬਾਕੀ ਸੇਵਾ ਦਾ ਹੁੰਦਾ ਜੀ, ਹੈ ਕਿ ਨਹੀਂ?
ਤੇ ਬਾਕੀ ਸੇਵਾ ਨਾਲ ਭਰਿਆ ਭਾਂਡਾ, ਕਰਮ ਵਾਲੀ ਵੇਖੋ ਕਿੱਥੇ ਸਟਾਪ ਕਰਦੀ, ਕਿੰਨਾ ਕੁ ਦੇਣ ਲੈਣ ਵਾਲੀ ਆ, ਠੀਕ ਆ।
ਹਾਂਜੀ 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 ਹਾਂਜੀ।
ਤੇ ਇਹਦਾ ਕੀ ਕਰ ਦਈਏ ਫਿਰ?
ਇਹ ਵੀਰ ਜੀ ਜੇ ਤਾਂ ਹੁੰਦੀ ਸੂਈ ਸਾਈ ਫਿਰ ਤੇ ਪੈਂਤੀ ਦੀ, ਹੁਣ ਆਪਾਂ ਦੇ ਦਾਂਗੇ ਇਕੱਤੀ ਹਜ਼ਾਰ ਦੀ।
ਹਾਂ, ਇਕੱਤੀ ਦੀ, ਠੀਕ ਹੈ ਜੀ।
ਹਾਂਜੀ, ਆ ਜਿਆਦੀ ਚੰਗੀ ਆ ਵਸ਼ੀ, ਚਲੋ ਮਤਲਬ ਲੇਵੇ ਲੂਵੇ ਵਾਲੀ ਆ ਤੇ ਦੇ ਦਾਂਗੇ
ਹਾਂ ਹਾਂ, ਲਓ ਜੀ, ਇਕੱਤੀ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ, ਠੀਕ ਆ ਜੀ, ਠੀਕ ਆ।
ਬੰਦਾ। ਕੱਦ ਜ਼ਰੂਰ ਛੋਟਾ, ਵਜਨ ਪੂਰਾ ਵਾ,
ਕੱਦ ਬੇਸ਼ੱਕ ਮੀਡੀਅਮ ਦਰਮਿਆਨਾ ਕੱਦ ਆ, ਪਰ ਲੇਵੇ ਵਾਲੇ ਪਾਸਿਓਂ ਦੋਸਤੋ ਜੇਕਰ ਦੋ ਚਾਰ ਪੰਜ ਦਿਨ ਕੱਢ ਗਈ ਤੇ ਭਰੂਗੀ ਲੇਵਾ ਜੇ ਕਰਮ ਵਾਲੀ, ਆ ਨਿਖੜੂਗਾ ਜੇ।
ਪੂਰੀ ਬਣ ਜਾਣੀ, ਪੂਰੀ ਬਣ ਜਾਣੀ,
ਆ ਵੇਖੋ, ਠੀਕ ਆ ਜੀ। ਸੋ ਮੂੰਹ ਮਾਂ ਦੀ ਵੀ ਚੰਗੀ ਆ ਤੇ ਇਕੱਤੀ ਹਜ਼ਾਰ ਲੈਣ ਦੇਣ ਇਕੱਤੀ ਹਜ਼ਾਰ, ਠੀਕ ਆ।
ਸਾਰੀ ਚੰਗੀ। ਹਾਂਜੀ ਹਾਂਜੀ
ਸੋ ਇਹ ਜਿਹੜੀ ਦੋਸਤੋ ਚੌਥੇ ਨੰਬਰ ਤੇ ਵੈੜ ਸੀਗੀ, ਵੇਰਵਾ ਪਾ ਦਿੰਦੇ ਅੱਗੇ।
ਹਾਂਜੀ
ਪੰਜਵੇਂ ਨੰਬਰ ਤੇ ਜਿਹੜੀ ਆਹ ਵੈੜ ਹੈਗੀ ਆਪਣੇ ਕੋਲ ਇੱਕ ਬਲੈਕ ਰੰਗ ਦੇ ਵਿੱਚ, ਇਹ ਵੀ ਐਚ ਐਫ ਹੀ ਹੈ।
ਹਾਂਜੀ। ਇਹ ਐਚ ਐਫ ਵੀਰ ਜੀ, ਸੂਆ ਦਾ ਤੀਜਾ ਮੰਨੋ ਤੁਸੀਂ, ਅਗਲਾ ਆਖਣ ਤੇ ਦੂਜੇ ਨੇ ਆਖੀ ਜਾਂਦਾ।
ਲਓ ਜੀ, ਅੱਛਾ ਜੀ, ਆਹ
ਤੇ ਦਿਨ ਇਹਨੇ ਵੀ ਹਫਤਾ ਮੇਰੇ ਹਿਸਾਬ ਨਾਲ ਲੈ ਜਾਊਗੀ।
ਠੀਕ ਹੈ ਜੀ।
ਹਾਂ,
ਹਫਤਾ ਕੁ ਸਮਾਂ ਦੋਸਤੋ ਕੱਢਦੀ ਆ, ਦੂਜਾ ਸੂਆ ਇਸ ਵੈੜ ਨੇ ਸੂਣਾ, ਦੂਜਾ ਸੂਆ।
ਸੀਲ ਸਲੱਗ ਚੰਗੀ ਆ, ਬਣੂ। ਹਾਂਜੀ, ਫੇਸ ਫੂਸ ਬਹੁਤ ਸੋਹਣਾ।
ਬਾਕੀ ਫੇਸ ਮੂੰਹ ਮੱਥੇ ਦੀ ਤੁਸੀਂ ਇੱਕ ਵਾਰੀ ਦੇਖੋ, ਛੋਟੇ ਜਿਹੇ ਕੰਨ ਆ, ਬੋਦੀ ਵਾਲੀ ਆ ਵੈੜ।
ਹਾਂਜੀ,
ਤੇ ਹਾਈਟ ਬੇਸ਼ੱਕ ਕੋਈ ਮੀਡੀਅਮ ਮੰਨ ਲੇ, ਪਰ ਜਿੰਨੇ ਵੀ ਆ ਕਰਮਾਂ ਵਾਲੀ ਚਲੋ ਭਾਰੀ ਆ, ਵਜਨ ਵਜਨ ਹੈਗਾ ਜਿੰਨਾ ਵੀ ਆ, ਜਿਹੜੇ ਕੱਦ ਦੇ ਹਿਸਾਬ ਨਾਲ ਵੇਖੀਏ ਵਜਨ ਹੈਗਾ ਪੂਰਾ।
ਆ ਵਜਨ ਵਜਨ ਚੰਗਾ,
ਲਓ ਜੀ,
ਦੁੱਧ ਚੌਦਾਂ ਪੰਦਰਾਂ ਕਿਲੋ ਭਰਨ ਵਾਲੀ ਆ।
ਹੂੰ
ਥਣ ਥਣ ਸੋਹਣਾ ਲੱਗਾ, ਤਿੱਪਣ ਵੀ ਬਹੁਤ ਸੋਹਣੀ, ਇੱਕੋ ਜਿੱਕਾ ਨੀਰਾਂ ਦਾ ਚੌਂ ਸੀਲ ਠੰਡੀ।
ਠੀਕ ਹੈ ਜੀ। ਅੱਛਾ, ਉਹ ਗੂੰਦਕਾਂ ਦੀ ਆਉਂਦੀ ਹੋਣੀ ਆ,
ਹਾਂਜੀ, ਗੂੰਜ ਹੀ ਆਉਂਦੀ ਜੀ, ਇੱਕੋ ਜਿੱਕੀ ਆਉਂਦੀ, ਕੋਈ ਰੈਲ ਕੋਈ ਗੱਲਬਾਤ ਨਹੀਂ ਕਰਦਾ।
ਠੀਕ ਹੈ ਜੀ।
ਹਾਂ
ਲਓ ਦੋਸਤੋ, ਇਹ ਵੈੜ ਤੁਹਾਨੂੰ ਦਿਖਾਤੀ ਆਪਾਂ। ਨੰਬਰ ਦੀ ਗੱਲ ਕਰ ਲਈਏ, ਪੰਜਵੇਂ ਨੰਬਰ ਤੇ ਆ, ਦੂਜਾ ਸੂਆ ਇਹ ਵੈੜ ਨੇ ਸੂਣਾ, ਠੀਕ ਹੈ ਜੀ।
ਹਾਂਜੀ ਹਾਂਜੀ।
ਦਿਨ ਹਫਤਾ ਦਸ ਦਿਨ ਅੱਠ ਦਿਨ ਹਫਤਾ ਕੱਢ ਜੂਗੀ।
ਅੱਠ ਕੁ ਦਿਨ ਲੈ ਜਾਊਗੀ।
ਅੱਛਾ ਵੀਰ ਸਤਨਾਮ, ਇਹਦਾ ਮੁੱਲ ਫਿਰ ਕੀ ਆ?
ਮੁੱਲ ਵੀਰ ਜੀ ਜਾਤ ਬਰੀਡ ਵਾਲੀ ਆ, ਮਾਲ ਤੇ ਚਾਲੀ ਪੰਤਾਲੀ ਹਜ਼ਾਰ ਦਾ ਵਾ, ਆਪਾਂ ਤਾਂ ਛੱਡ ਦਾਂਗੇ ਸਾਢੇ ਸੈਂਤੀ ਹਜ਼ਾਰ ਦੀ ਦੇ ਦਾਂਗੇ ਜੀ।
ਅੱਛਾ, ਸਾਢੇ ਸੈਂਤੀ ਦੀ, ਠੀਕ ਹੈ ਜੀ।
ਹਾਂਜੀ ਹਾਂ
ਤੇ ਬਾਕੀ ਸਤਨਾਮ ਬਾਈ ਇਹ ਵੀ ਆਪਣੇ ਭੈਣ ਭਰਾਵਾਂ ਨੂੰ ਦੱਸ ਦਈਏ ਵੀ ਜਿੰਨੀਆਂ ਵੀ ਗਾਵਾਂ ਆਪਾਂ ਦਿਖਾਈਆਂ ਨੇ ਜਾਂ ਹਜੇ ਜਿੰਨੇ ਪਸ਼ੂ ਦਿਖਾਉਣੇ ਆ, ਬਾਕੀ ਥਣਾ ਥੁਣਾ ਦੀ ਕੋਈ ਤਿੱਪਣ ਦੇ ਵਿੱਚ ਕੋਈ ਅਬੀ ਨਬੀ ਹੈਗੀ ਜਾਂ ਹੋਵੇ ਤਾਂ ਦੂਰ।
ਹਾਂਜੀ। ਉਹ ਨਹੀਂ ਵੀਰ ਜੀ, ਜੇ ਤੇ ਕੋਈ ਭੈਣ ਭਰਾ ਇੱਥੇ ਆ ਕੇ ਚੋਲੂ ਤਸੱਲੀ ਕਰ ਲੂ, ਉਹ ਤੇ ਬਹੁਤੀ ਵਧੀਆ ਗੱਲ ਆ।
ਆਹੋ
ਜੇ ਕੋਈ ਆਪਾਂ ਮਤਲਬ ਉਦਾਂ ਆਪਣੇ ਤੋਂ ਗਰੰਟੀ ਵੀ ਭੈਣ ਭਰਾ ਮੰਗਾਊਗਾ ਨਾ, ਤੇ ਜੋ ਦੱਸ ਕੇ ਘੱਲਾਂਗੇ ਉਹੀ ਹੋਊਗਾ।
ਹਾਂ
ਥਣਾ ਥਣਾ ਦੀਆਂ ਗੱਭਣਾਂ ਦੀਆਂ ਭਾਵੇਂ ਕੋਈ ਵੀਡੀਓ ਕਾਲ ਤੇ ਤਪਾ ਲੇ, ਨਾ ਵੀ ਤਪਾਉਣੇ ਦੀਆਂ ਤੇ ਆਪਾਂ ਗਰੰਟੀ ਦੇ ਘੱਲ ਦਾਂਗੇ ਜੀ।
ਠੀਕ ਹੈ, ਆਹ ਠੀਕ ਹੈ ਜੀ,
ਹਾਂਜੀ, ਐ ਪੂਰੀਆਂ ਆਪਦੀਆਂ ਫਿੱਟ ਫਾੜ ਕਰਕੇ ਲਈਆਂ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਨਹੀਂ ਗੱਲ ਵੀ ਹੁਣ ਭਾਅ ਛੋਟੇ ਆ ਦੇਖਣੀ ਕੋ ਫਾਲਟ ਆ, ਫਿਰ ਤੁਰ ਕੇ ਮਾਲ ਲਿਆ ਰੋਕਣਾ ਆਪਾਂ।
ਹੂੰ ਇਹ ਕਿੰਨੇ ਦੀ ਹੋ ਜੂਗੀ ਇੱਕ ਵਾਰੀ ਫਿਰ ਦੱਸ ਦਈਏ?
ਸਾਢੇ ਸੈਂਤੀ ਦੇ ਦਾਂਗੇ ਜੀ।
ਸਾਢੇ ਸੈਂਤੀ ਦੀ।
ਹਾਂਜੀ
ਲਓ ਜੀ, ਸਾਢੇ ਸੈਂਤੀ ਹਜ਼ਾਰ ਦੀ ਇਹ ਤੁਹਾਨੂੰ ਜਿਹੜੀ ਦੋਸਤੋ ਵੈੜ ਮਿਲ ਜੂਗੀ। ਤੇ ਵੈੜਾਂ ਦੇ ਵਿੱਚ ਇੱਕ ਲਾਸਟ ਦੇ ਵਿੱਚ ਦੋਸਤੋ ਨਗ ਤੁਹਾਨੂੰ ਦਿਖਾਉਣਾ, ਉਸ ਤੋਂ ਬਾਅਦ ਇੱਕ ਤੁਹਾਨੂੰ ਝੋਟੀ ਇੱਕ ਮੱਝ ਦਿਖਾਉਣੀ ਹੈ ਸੂਈ ਸਵਾਈ। ਅੱਗੇ ਆ ਗਈ ਆਪਣੇ ਕੋਲ ਇਹ ਜਿਹੜੀ ਗਾਂ, ਇਹ ਕਿਹੜੀ ਨਸਲ ਵਸਲ ਆ ਜੀ?
ਹਾਂਜੀ, ਇਹ ਨਸਲ ਹੁਣ ਤੁਸੀਂ ਵੀ ਵੀਡੀਓ ਬਣਾਉਂਦੇ ਸੋ ਤੁਹਾਨੂੰ ਜ਼ਿਆਦਾ ਪਤਾ।
ਆਇਰ ਸ਼ਹਿਰ ਚ ਜਾ ਗਈ।
ਐਰ ਸ਼ਹਿਰ ਹਾਂਜੀ ਆ ਜਾਂਦੀ ਆ, ਸੀਲ ਸਲੱਗ ਚੰਗੀ ਜੇ।
ਅੱਛਾ ਜੀ, ਲਓ ਵੀ ਦੋਸਤੋ ਕ੍ਰੋਸ ਅੰਗ ਦੇ ਵਿੱਚ ਆਇਰ ਸ਼ਹਿਰ ਕੋਈ ਐਚ ਐਫ ਕ੍ਰੋਸ ਅੰਗ ਮੰਨ ਸਕਦਾ।
ਹਾਂਜੀ,
ਠੀਕ ਆ ਜੀ, ਪ੍ਰਿੰਟ ਪ੍ਰਿੰਟ ਇਹਦਾ ਵੀ ਚੰਗਾ। ਤੇ ਤੋਕੜਾ ਜੀ?
ਇਹ ਤੋਕੜ ਵੀਰ ਜੀ ਇਹਨੂੰ ਚੌਂਤੀ ਪੈਂਤੀ ਦਿਨ ਹੋ ਗਏ ਟੀਕਾ ਭਰੇ ਨੂੰ ਗਾਂ ਨੂੰ।
ਅੱਛਾ, ਮਹੀਨੇ ਦੇ ਲਾਗੇ ਤੱਕ ਹੋ ਗਿਆ ਸਮਾਂ।
ਹਾਂਜੀ ਹਾਂਜੀ, ਤੇ ਮਤਲਬ ਨਹੀਂ ਮਹੀਨੇ ਬਾਹਰ ਹੀ ਹੋ ਗਿਆ ਕਿ ਚੌਂਤੀ ਪੈਂਤੀ।
ਆਹੋ, ਪੈਂਤੀ ਦਿਨ ਹੋ ਗਿਆ।
ਹਾਂ,
ਠੀਕ ਆ ਜੀ। ਲਓ ਜੀ, ਪੈਂਤੀ ਦਿਨ ਦੋਸਤੋ ਸਮਾਂ ਹੋ ਗਿਆ ਇਹਨੂੰ ਟੀਕਾ ਭਰੇ ਨੂੰ। ਤੇ ਅੱਗੇ ਦੋਸਤੋ ਏ ਆਈ ਵੀ ਹੋਈ ਆ ਪੈਂਤੀ ਦਿਨਾਂ ਦੀ।
ਉਹ ਖਲੋਏ ਉਹਨੂੰ ਢਾ
ਸੋ ਦੁੱਧ ਵੀ ਆਪਾਂ ਪੁੱਛ ਲੈਂਦੇ ਮੌਕੇ ਤੇ ਦੁੱਧ ਕਿੰਨਾ ਕੁ ਹਾਜ਼ਰ ਆ ਇਸ ਵੈੜ ਦੇ ਥੱਲੇ। ਠੀਕ ਹੈ ਜੀ, ਸੋ ਆਹ ਕਰੋ ਚੈੱਕ ਆਹ ਲਾ। ਠੀਕ ਹੈ ਜੀ, ਸੋ ਬਾਕੀ ਦੁੱਧ ਪੁੱਛਦੇ ਆ ਦੋਸਤੋ ਦੁੱਧ ਕਿੰਨਾ। ਤੋਕੜ ਤੇ ਗੱਭਣ ਹਜੇ ਬੇਸ਼ੱਕ ਚੈੱਕ ਪਾਸ ਚ ਨਹੀਂ ਆਉਂਦੀ, ਪਰ ਵੇਰਵਾ ਇੱਕ ਜ਼ਰੂਰ ਪਾ ਦਿੱਤਾ ਵੀ ਪੈਂਤੀ ਕੁ ਦਿਨਾਂ ਦੀ ਜਿਹੜੀ ਆ।
ਹੈ ਕਿ ਨਿਕਲ ਨਿਕਲ ਆਉਣੀ ਵੀਰ ਜੀ, ਇਹਨੇ ਕੱਲ ਵੀ ਨਾ ਏਡਾ ਮੋਟਾ ਮਾਰਿਆ।
ਅੱਛਾ ਜੀ, ਆ ਮੋਟਾ ਅੱਟ ਦੇ ਗਈ ਹੈ।
ਆਹੋ, ਉਹ ਫੀਡ ਫੂਡ ਖਾਂਦਾ ਨਗਰ ਇਹਨੇ, ਮਤਲਬ ਕਿੱਡਾ ਮੋਟਾ ਨਿਕਲ ਉਹਨੇ ਆਉਣਾ। ਹਾਂਜੀ, ਚਲੋ ਲੈ ਟਾਈਮ ਦਿਨ ਆਹੋ ਕਹ ਦਿਨ ਥੋੜੇ ਜਿਹਾ ਕੰਮ ਤੇ ਚਲੋ ਇੱਕ ਦਿਨ ਤੋਂ ਚੱਲਣਾ, ਤੇ ਪਰ ਹੁਣ ਜਿਸ ਤਰ੍ਹਾਂ ਦੇਣ ਜਿੰਨੇ ਕਿ ਅੱਗੇ ਆਪਾਂ ਉਸ ਤਰ੍ਹਾਂ ਦੱਸਾਂਗੇ।
ਚਲੋ ਅੱਗੇ ਕਿਸਮਤ ਆ ਕਿਸੇ ਵੀਰ ਦੀ, ਜੇ ਇਲਾਕਾ ਨਿਕਲ ਆਉਂਦੀ ਆ। ਤੇ ਆ ਤੇ ਹੁਣ ਦੁੱਧ ਦੇ ਥੱਲੇ ਕਿੰਨਾ ਹੋਊਗਾ?
ਹੁਣ ਇਹਦੇ ਵੀਰ ਜੀ ਅੱਠ ਕਿਲੋ ਦੁੱਧ ਨੈਟ ਦੁੱਧ ਜਿਹੜਾ ਮਤਲਬ ਚਵਾਵਾਂ ਦੁੱਧ ਆ, ਉਹ ਅੱਠ ਕਿਲੋ ਹੈਗਾ ਜੀ।
ਅੱਛਾ ਜੀ, ਥਾਣਾ ਦੀ ਸਾਫ ਆ ਸਾਰੀ।
ਚੋਣ ਤੇ ਵੀਰ ਜੀ ਗੱਲਾਂ ਹੀ ਛੱਡ ਦੋ, ਲੱਖ ਰੁਪਏ ਦੀ ਗਾਂ ਨੂੰ ਚਵਾਈ ਨਹੀਂ ਲੱਗੀ ਏਡੀ ਤੇ।
ਅੱਛਾ ਜੀ, ਬਾਕੀ ਚਲੋ ਕਰਮਾਂ ਵਾਲੀ ਕੱਦ ਕੁੱਦ ਵੀ ਚੰਗਾ, ਵੱਡੇ ਕੱਦ ਦੇ ਵਿੱਚ ਆ।
ਆਹ ਸੀਲ ਬੜੀ ਇਤਨਾ ਹੀ। ਹਾਂ, ਥਾਣੀ ਬੜਾ ਸੋਹਣਾ ਲੱਗਾ ਨਾ, ਥਾਣੀ ਪੂਰੇ ਮੁੱਠੀ ਵਾਲੇ ਆ।
ਹਾਂ ਲਓ ਜੀ, ਸੋ ਬਾਕੀ ਠੰਡੀ ਧੀਰੀ ਇਸੇ ਤਰ੍ਹਾਂ ਬਹਿ ਕੇ ਮੈਨੂੰ ਦਾ ਚਵਾਈ।
ਇਸ ਤਰ੍ਹਾਂ ਇਸ ਤਰ੍ਹਾਂ ਇਹਨੂੰ ਕੋਈ ਨਹੀਂ ਆਪਾਂ ਫੀਡ ਫੂਡ ਪਾਉਣ ਦੀ ਕੋਈ ਲੋੜ ਨਹੀਂ ਗੀ, ਇਸ ਤਰ੍ਹਾਂ ਬਹਿਣ ਉਸ ਵੇਲੇ ਪਸੰਦ ਪੈਂਦੀ ਆ।
ਠੀਕ ਹੈ ਜੀ, ਲਓ ਜੀ।
ਹਾਂਜੀ, ਨਸਲ ਕੁਆਲਿਟੀ ਵਾਲੀ ਹੈ ਨਾ।
ਸੋ ਦੋਸਤੋ ਆਹ ਫੇਸ ਕੁਆਲਿਟੀ ਇੱਕ ਵਾਰੀ ਫੇਰ ਦੇਖ ਲਓ। ਤੇ ਵੇਰਵਾ ਤੁਹਾਨੂੰ ਪਾ ਦਿੱਤਾ ਬਾਈ ਸਤਨਾਮ ਸਿੰਘ ਨੇ ਵੀ ਘੱਟੋ ਘੱਟ ਵੀ ਪੈਂਤੀ ਦਿਨਾਂ ਦੀ ਅੱਗੇ ਏ ਆਈ ਹੋਈ ਆ।
ਕੰਨ ਕੰਨ ਵੇਖੋ ਕਿੱਡਾ, ਹਾਂ ਕੰਨ ਵੀ ਬਹੁਤ ਨਿਗਾਹ ਲੱਗਾ।
ਹਾਂਜੀ ਹਾਂ, ਛੋਟੇ ਕੰਨ ਆ।
ਹਾਂ
ਠੀਕ ਆ ਜੀ, ਤੋ ਐਰ ਸ਼ਹਿਰ ਦੇ ਵਿੱਚ ਜਿਹੜੀ ਦੋਸਤੋ ਇਹ ਆ ਜਾਂਦੀ ਆ।
ਹਾਂਜੀ
ਤੇ ਅੱਠ ਕੁ ਕਿਲੋ ਧਾਰਾਂ ਇਹਦੇ ਥੱਲੇ ਮੌਜੂਦ ਆ।
ਮੌਜੂਦ। ਹਾਂਜੀ,
ਬਾਕੀ ਪਸ਼ੂ ਵੈਸੇ ਵੀ ਸੋਹਣਾ ਲੱਗਦਾ ਬੱਜਾ ਵੀ, ਠੀਕ ਆ, ਰੰਗ ਢੰਗ ਚੰਗਾ ਆ।
ਸਾਰੀ ਵੀਰ ਜੀ ਚੰਗੀ ਆ ਗਾੜੀ ਹੁਣ ਬੱਤਰ ਆਈ, ਚਲੋ ਕਰਮਾਈ ਨਿਕਲ ਆਈ ਤੇ ਸੱਠ ਪੈਂਹਠ ਹਜ਼ਾਰ ਦੀ ਵੱਛੀ ਹੈ, ਨਾਲੇ ਸਾਰਾ ਰਾਣਾ ਦੁੱਧ ਦਈ ਜਾਣਾ।
ਬਸ ਬਸ। ਅੱਛਾ, ਇਹ ਸਤਨਾਮ ਬਾਈ ਕਿੰਨਵਾਂ ਸੂਆ ਮੰਨਦੇ ਵੀ ਅੱਗੇ ਬਣੀ ਕਿੰਨੇ ਸੂ? ਤੀਜੇ ਸੂਏ ਲਈ
ਇਹ ਮਤਲਬ ਜਿਹਨਾਂ ਨੂੰ ਆਪਾਂ ਲਈ ਆਉਂਦੇ ਵੀ ਪਹਿਲਣ ਸੂਈ ਗਾਂ ਦੂਜੇ ਹੱਥ ਟੀਕਾ ਭਰਿਆ।
ਗਾਂ ਦੂਜੇ ਲਈ ਅੱਗੇ, ਸੌਰੀ ਆ।
ਹਾਂਜੀ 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 ਹਾਂਜੀ
ਠੀਕ ਆ, ਲਓ ਵੀ ਦੂਜੇ ਲਈ ਦੋਸਤੋ ਅੱਗੇ ਰਲੀ ਆ ਨਵੇਂ ਦੁੱਧ ਕਰਮਾਂ ਵਾਲੀ। ਤੇ ਬਾਕੀ ਪਹਿਲੇ ਸੂਏ ਹੁਣ ਮੌਜੂਦਾ ਟਾਈਮ ਚੱਲਣ ਡਈ ਹੈ ਅੱਠ ਕਿਲੋ ਦੁੱਧ ਪਹਿਲੇ ਟਾਈਮ ਦਾ ਪਹਿਲੀ ਲੈਕਟੇਸ਼ਨ ਦੇ ਵਿੱਚ ਆ।
ਹਾਂਜੀ।
ਤੇ ਧਾਰਾਂ ਧੂਰਾਂ ਦੀ ਸਾਫ ਸੁਥਰੀ ਆ ਕਰਮਾਂ ਵਾਲੀ। ਤੇ ਮੁੱਲ ਕਿੰਨਾ ਕਰਾਂਗੇ ਇਹਦਾ ਬਾਈ ਸਤਨਾਮ?
ਚੋਣ ਮੁੱਲ ਜੇ ਤੇ ਚੈੱਕ ਪਾਸ ਹੁੰਦੀ ਫਿਰ ਤੇ ਪੈਂਤੀ ਦੀ, ਤੇ ਹੁਣ ਆਪਾਂ ਮੁੱਲ ਬਾਈ ਤੇ ਹੀ ਕਰਦੇ ਆ ਤੇ ਵੀਹ ਪੰਜ ਸੌ ਦੀ ਦੇ ਦਾਂਗੇ।
ਹਾਂ ਹਾਂਜੀ, ਵੀਹ ਪੰਜ ਸੌ ਦੀ।
ਹਾਂ, ਵੀਹ ਪੰਜ ਸੌ ਦੀ ਨਿੱਕੀ ਜਿਹੀ ਕਮਾਈ ਰੱਖ ਕੇ ਦੇ ਦਿੰਦੇ, ਕੋਈ ਨੀਗਾ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਵੀਹ ਹਜ਼ਾਰ ਸਾਢੇ ਵੀਹ ਹਜ਼ਾਰ ਦੀ ਜਿਹੜੀ ਤੁਹਾਨੂੰ ਇਹ ਮਿਲ ਜੂਗੀ, ਵੀਹ ਪੰਜ ਸੌ ਦੀ।
ਕੋਈ ਭੈਣ ਭਰਾ ਸਾਹ ਲੂ ਬੱਚੀ ਚੰਗੀ। ਹਾਂਜੀ,
ਠੀਕ ਆ। ਤੇ ਵੈੜ ਤੁਸੀਂ ਦੇਖ ਲਈ ਆ, ਥਣਾ ਭਾਂਡਿਆਂ ਦੀ ਦੋਸਤੋ ਜਿੰਨੀਆਂ ਵੈੜਾਂ ਸਾਰੀਆਂ ਚੰਗੀਆਂ ਨੇ।
ਸਾਰੀ ਚੰਗੀ ਤੇ ਥੋੜਾ ਫੀਡ ਫੂਡ ਪਈ ਗਈ, ਦੁੱਧ ਦਸ ਕਿਲੋ ਦੇਈ ਜਾਣਾ ਆਰਾਮ ਨਾਲ।
ਤੇ ਹਾਂਜੀ ਹਾਂਜੀ।
ਹਾਂਜੀ,
ਤੇ ਅਗਲੇ ਇੱਕ ਲਾਸਟ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਜਿਹੜੀ ਝੋਟੀ ਦਿਖਾਉਣੀ ਆ। ਬਾਈ ਸਤਨਾਮ ਬਾਹਰ ਹੀ ਇਹਨੂੰ ਕੱਢ ਲਈਏ, ਥੋੜਾ ਤਸੱਲੀ ਨਾਲ ਦਿਖਾ ਦਈਏ।
ਆ ਬਾਹਰ ਕੱਢ ਦੇ ਜੀ।
ਮੈਨੂੰ ਲੱਗਦਾ ਵੀ ਇਹ ਵੀ ਸੂਸਵਾ ਦੇ ਵਿੱਚ ਹੀ ਅੱਜ ਭਲਕੀ ਸੂਈ ਆ।
ਇਹ ਵੀਰ ਜੀ ਇਹਨੂੰ ਸੂਈ ਨੂੰ ਚਾਰ ਕੁ ਦਿਨ ਹੋਏ ਆ। ਹਾਂ, ਨਾੜੂ ਵੇਖੋ ਗਿੱਲਾ ਬਿਲਕੁਲ ਨਾਲ ਹੀ ਦੇਖੋ, ਕੱਟਾ ਵਾ, ਆਹ ਵੇਖੋ ਬਿਲਕੁਲ ਗਿੱਲਾ ਨਾੜੂ।
ਲਓ ਜੀ, ਬੱਚਾ ਵਿਖਾ ਦਈਏ, ਕੱਟਾ ਮਗਰ। ਲਓ ਜੀ, ਸੋ ਗਿੱਲੇ ਨਾੜੂ ਤੇ ਬੱਚਾ ਦੋਸਤੋ, ਕੱਟਾ ਮੇਲ ਕਾਫ ਆ। ਤੀਜਾ ਕੁ ਦਿਨ ਹੈਗਾ ਅੱਜ ਸੂਈ ਨੂੰ, ਚੌਥਾ ਦਿਨ, ਚੌਥਾ ਕੁ ਦਿਨ ਦੋਸਤੋ ਅੱਜ ਹੋ ਗਿਆ ਸੂਈ ਨੂੰ।
ਚੌਥਾ ਦਿਨ। ਹਾਂਜੀ,
ਠੀਕ ਆ, ਚੌਥਾ ਦਿਨ ਤੇ ਸੂਬੇ ਵੀ ਮੈਨੂੰ ਲੱਗਦਾ ਵੀ ਇੱਥੇ ਹੀ ਹੋਊਗੀ।
ਸੂ ਤੀਜੇ ਤੀਜੇ ਮੂੰਹ ਮੂੰਹ ਖੁਰਦੀ ਪੂਰੀ ਜ਼ਬਰਨ ਵੇਖੋ ਵੇਖੋ ਉਹ ਆ ਯਾਰ ਕਿਤੇ ਉਹ ਪੋਲੀ ਬੜੀ ਮੂੰਹ ਦੀ।
ਅੱਛਾ ਜੀ, ਦੰਦੋਂ ਦਾ ਪੂਰੇ ਪ੍ਰੋਪਰ ਹੈ। ਲੈ ਹੈ,
ਚਲੋ ਇਹਨਾਂ ਵੀ ਕਿਸੇ ਨੇ ਪੱਠਾ ਨਹੀਂ ਵਿਖਾਇਆ, ਉਹ ਗੱਲ ਵੱਖਰੀ ਆ।
ਅੱਛਾ ਅੱਛਾ।
ਇਹ ਗੱਲ ਨਹੀਂ ਵਿਚਾਰੀ ਨੇ ਕੋਈ ਕਸਰ।
ਲਓ ਜੀ, ਸੋ ਮੱਝ ਦੋਸਤੋ ਸੂਈ ਸਵਾਈ ਅੱਜ ਤੀਜਾ ਦਿਨ ਆ, ਕਰਮਾਂ ਵਾਲੀ ਨੂੰ ਹੋ ਗਿਆ ਸੂਈ ਨੂੰ।
ਹਾਂ, ਠੰਡ ਠੁੰਡ ਕਰਕੇ ਕਿਉਂ ਮਾਲ ਨੂੰ ਆਇਆ ਨੂੰ ਆਇਆ ਨਾ, ਫਿਰ ਖੁਸ਼ਕੀ ਖੁਸ਼ਕੀ ਲੱਥੀ ਹੁੰਦੀ ਆ।
ਤੇ ਬੱਚਾ ਮਗਰ ਜਿਹੜਾ ਮੇਲ ਕਾਫ ਆ, ਨਾੜੂ ਬੱਚੇ ਦੇ ਨਾਲ ਮਿਲੂਗਾ ਤੁਹਾਨੂੰ, ਕੱਟਾ ਮੇਲ ਕਾਫ ਆ। ਤੇ ਥੋੜੇ ਜਿਹੇ ਲਸੇਰੇਪਣ ਦੇ ਵਿੱਚ ਆ, ਬਾਕੀ ਸੂਸਵਾ ਦੇ ਵਿੱਚ ਆ। ਨਾਰਮਲੀ ਪਸ਼ੂ ਵੈਸੇ ਦੋਸਤੋ ਇੱਕ ਵਾਰੀ ਜਦੋਂ ਗੱਭਣ ਪਸ਼ੂ ਹੁੰਦਾ ਤੇ ਜਦੋਂ ਸੂੰਦਾ ਉਹ ਰਲਦਾ ਨਹੀਂਗਾ, ਦੋ ਚਾਰ ਦਿਨ, ਹਫਤਾ ਦਸ ਦਿਨ। ਇਸ ਕਰਕੇ ਤੁਸੀਂ ਉਸ ਆਈਡੀਆ ਦੇ ਨਾਲ ਜਿਹੜਾ ਇਹਨੂੰ ਲੈ ਸਕਦੇ ਜੇ। ਤੇ ਬਾਕੀ ਥਣ ਭਾਂਡੇ ਦੀ
ਅੱਖ ਉੱਖ ਪੂਰੀ ਮੈਂ ਜਗਦੀ, ਚਲੋ ਥੋੜੀ ਸਾਂਭਣ ਵਾਲੀ ਆ।
ਆ ਸਾਂਭਣ ਵਾਲੀ ਆ।
ਹਾਂਜੀ, ਚਾਰੂ ਚੂਰੂ ਬਹੁਤ ਚੋਣ ਤੇ ਵੀਰ ਜੀ ਕਿਤੇ ਮੈਂ ਮੋਟਰਾਂ ਵਾਂਗੂ ਚੱਲਦੀ ਕਰਮ ਵਾਲੀ ਤੇ ਫਿਰ ਕੋਈ ਬਾਈ ਨਹੀਂ, ਕੋਈ ਥਾਨ ਨਹੀਂ, ਉੱਚਾ ਨਹੀਂ, ਐ ਪੱਧਰ ਵੇਖੋ, ਐ ਸੋਨੇ ਵਰਗੀ ਸਾਰੀ ਵੇਖੋ,
ਤੇ ਬਾਕੀ ਸੁਥਰੀ ਆ ਚਵਾਈ ਚਬੂਈ ਦੀ। ਅੱਛਾ ਅੱਛਾ ਅੱਛਾ। ਹੂੰ ਲਓ ਵੀ ਦੋਸਤੋ ਕਰੋ ਚੈੱਕ। ਠੀਕ ਆ,
ਐ ਬਲਬ ਵਾਂਗੂ ਜਗਣ ਡਈ ਵੇਖੋ। ਤੇ ਭਾਵੇਂ ਦੂਜੇ ਨਾਲ ਕਿਦਾ ਟਾਈਮ ਕਿਤੇ ਕਿੰਨਾ ਹੋਇਆ।
ਹਾਂ ਬਸ ਬਸ
ਇਹ ਮਤਲਬ ਥੋੜੀ ਫੀਡ ਫੂਡ ਖਾ ਗਈ ਨਾ, ਖਾ ਖਾ ਕੇ ਚੱਲ ਗਈ ਬਣੀ ਐਵੇਂ ਵੀਹ ਕਿਲੋ ਮੈਂ ਹੁਣ ਤੇ ਛੇ ਆ ਤਾਂ ਵੀਰ ਜੀ ਘੁੱਟ ਬਾਹਰ ਹੀ, ਚੱਲ ਛੇ ਮੰਨ ਲੈਂਦੇ ਆਪਾਂ।
ਪੰਜ ਛੇ ਛੇ ਕਿਲੋ ਬੋਲਾ ਹੋਊਗਾ ਸੋਣ ਸ਼ਰਬਾ ਤੋਂ, ਛੇ ਕੁ ਮੰਨ ਲਈਏ।
ਹਾਂਜੀ ਜੀ, ਕੱਲ ਹੀ ਆਈ ਆਪਣੇ ਕੋਲ, ਮਤਲਬ ਦਿਹਾੜੀ ਦਿੰਦਾ ਸੂਈ, ਲੋਕ ਤੁਹਾਨੂੰ ਪਤਾ ਪਾਉਂਦੇ ਪੁੰਦੇ ਕੁਛ ਨਹੀਂ, ਥੋੜੀ ਸਾਂਭਣ ਵਾਲੀ ਵਿਚਾਰੀ।
ਠੀਕ ਆ। ਹਾਂ ਆ ਅੱਛਾ, ਆਪਾਂ ਹੁਣ ਕਿੱਥੋਂ ਤੱਕ ਦੇ ਦੇਣੀ ਹੈ ਵੀ ਹਾਂ ਨਾ ਜਿਹੜੀ ਹੋ ਜੇ?
ਮੁੱਲ ਆਪਾਂ ਨੂੰ ਨਿਗਾਹ ਕਰ ਦੇਣਾ, ਮੁੱਲ ਨਹੀਂ ਜ਼ਿਆਦਾ ਕਰਨਾ।
ਹਾਂ ਹਾਂ
ਜੇ ਤੇ ਥੋੜੀ ਜਿਹੀ ਮੈਂ ਚਾਰ ਦਿਨ ਦੇਈਏ ਸਾਂਭ ਕੇ, ਜਿਸ ਤਰ੍ਹਾਂ ਬਾਜ਼ਾਰ ਬਜ਼ੂਰ ਚਲੋ ਮਹਾਰਾਜ ਦੀ ਕਿਰਪਾ ਨਾਲ ਚੰਗਾ ਸੱਠ ਹਜ਼ਾਰ ਦੀ ਆ, ਤੇ ਆਪਾਂ ਮੈਂ ਦੇ ਦਾਂਗੇ ਬਿਲਕੁਲ ਜੈਸ ਨੂੰ ਤਰਵੰਜਾ ਹਜ਼ਾਰ ਦੀ।
ਹੂੰ ਆ ਹਾਂ ਤਰਵੰਜਾ ਦੀ।
ਹਾਂ, ਤੋਕੜਾ ਰੈਡੀ ਕਰ ਦੇਣਾ ਤੇ ਦੁੱਧ ਇਹਨੇ ਅੱਠ ਨੌ ਕਿਲੋ ਕਿਸੇ ਸਾਈ ਕੋ ਚੱਲ ਗਈ, ਭਾਵੇਂ ਦਸ ਵੀ ਕਰ ਲੈਣੇ, ਅੱਠ ਨੌ ਤਾਂ ਐਵੇਂ ਦੇਈ ਜਾਣਾ।
ਠੀਕ ਹੈ ਜੀ। ਚਲੋ ਅੱਠ ਨੌ ਤੋਂ ਘੱਟ ਤੋਂ ਕੀ ਆਪਾਂ ਉਮੀਦ ਕਰਦੇ ਹਾਂ।
ਆਹ ਆਰਾਮ ਨਾਲ ਦੇਈ ਜੋ, ਬਰੀਕੀ ਬਰੂਕੀ ਵਾਲੀ ਚੰਗੀ ਆ।
ਹਾਂ, ਪਤਲੇ ਪਿੰਡੇ ਦੇ ਵਿੱਚ ਆ ਦੋਸਤੋ, ਐਨ ਬਿਲਕੁਲ ਕਰਮਾਂ ਵਾਲੀ।
ਹਾਂਜੀ, ਹਾਂ
ਬਾਕੀ ਅੱਗੇ ਸਾਂਭਣ ਖੜੋ ਆ, ਅੱਗੇ ਜਿਹੜਾ ਕੋਈ ਵੀਰ ਚੰਗੀ ਸੇਵਾ ਕਰ ਲੂਗਾ।
ਸਾਹਮਣੇ।
ਦੁੱਧ ਤੁਸੀਂ ਅੱਠ ਨੌ ਅੱਠ ਨੌ ਤੋਂ ਘੱਟ ਦੁੱਧ ਨੇ ਕੀ ਦੇਣਾ ਕਰਮ ਵਾਲੀ ਨੇ।
ਹਾਂਜੀ ਹਾਂਜੀ, ਚਾਰੂ ਬੜੀ ਤੂੜੀ ਤੜੀ ਐ ਚੱਬੀ ਆਉਂਦੀ ਕਰਮਾ
ਠੀਕ ਆ। ਸੋ ਤਰਵੰਜਾ ਹਜ਼ਾਰ ਦੀ ਜਿਹੜੀ ਭਰਾਵੋ ਇਹ ਮਿਲ ਜੂਗੀ, ਬਿਲਕੁਲ ਐਨ ਤਾਜੀ ਸੱਜਰ ਸੂਈ, ਗਿੱਲੇ ਨਾੜੂ ਤੇ ਬੱਚਾ ਮਗਰ, ਕੱਟਾ ਤੇ ਕੱਟਾ ਵੀ ਚੰਗਾ ਮਗਰ।
ਤਾਜੀ ਤਾਂ ਗਿੱਲਾ ਨਾੜੂ ਵੇਖੋ। ਹਾਂਜੀ, ਆਵੇ ਉਦਾਂ ਲੈ ਕੇ ਚਲੋ ਕੁਚਲੂ ਜਾਂ ਮਰਨ ਦੀ ਵੇਖੋ, ਆਵੇ ਆ ਨਾਲੇ ਨੂਲੇ ਜੀ ਨਾਲੇ ਉਦਾਂ ਹੀ ਬਿਲਕੁਲ।
ਠੀਕ ਆ ਜੀ। ਆ ਜਾਲਾ ਜੁਲਾ ਜੋ ਉਸੇ ਤਰ੍ਹਾਂ ਨਾਲੇ ਨੂਲੇ ਜੇ ਪਏ ਨੇ।
ਹਾਂਜੀ ਹਾਂਜੀ,
ਤੇ ਬਾਕੀ ਦੋਸਤੋ ਇਹ ਲਾਸਟ ਦੇ ਵਿੱਚ ਸੀ ਤਰਵੰਜਾ ਹਜ਼ਾਰ ਦੀ ਮੱਝ ਮਿਲ ਜੂਗੀ ਤੁਹਾਨੂੰ। ਰੇਟ ਇੱਕ ਦਾ ਨਹੀਂ ਦੋਸਤੋ, ਸਾਰੇ ਪਸ਼ੂ ਜਿਹੜੇ ਆ ਬਿਲਕੁਲ ਛੋਟੇ ਛੋਟੇ ਜਿਹੇ ਰੇਟ ਆ, ਨਿੱਕੇ ਨਿੱਕੇ ਜਿਹੇ ਮੁੱਲ ਨੇ। ਉਸੇ ਅਕੋਰਡਿੰਗ ਜੇਕਰ ਆਪਾਂ ਵਹਿੜਾਂ ਦੇਖੀਏ ਤੇ ਵਹਿੜਾਂ ਵੀ ਜਿਹੜਾ ਦੋਸਤੋ ਉਹਨਾਂ ਹੱਕ ਰੱਖਦੀਆਂ ਨੇ ਉਹਨਾਂ ਤੋਂ।
ਰੇਟ ਵੀ ਜੀ ਵੱਧ ਪਾਉਣ ਦਾ ਫਾਇਦਾ ਕੋਈ ਨਹੀਂ। ਹੁਣ ਵੇਖੋ ਉਹਦੇ ਨਾਲ ਆਪਾਂ ਮੇਰੇ ਹਿਸਾਬ ਨਾਲ ਘੰਟਾ ਵੀ ਨਹੀਂ ਲੱਗਾ।
ਅੱਛਾ ਜੀ।
ਤੇ ਚਲੋ ਉਹ ਤੇ ਉਦੋਂ ਵੇਖ ਗਈਆਂ ਕਰਮ ਵਾਲੀਆਂ, ਮੁੜ ਕੇ ਭੈਣ ਭਰਾ ਬਹੁਤ ਫੋਨ ਆਏ ਤੇ ਦੋ ਤਿੰਨ ਗਾਈਆਂ ਫੇਰ ਉਹ ਉਸੇ ਵੀਡੀਓ ਚੱਕਰ 'ਚ ਕੱਲ ਫੇਰ ਵੇਖ ਗਈਆਂ।
ਠੀਕ ਹੈ ਜੀ।
ਹਾਂਜੀ, ਤੇ ਚਲੋ ਹੁਣ ਕੱਲ ਮਹਾਰਾਜ ਦੀ ਕਿਰਪਾ ਨਾਲ ਛੇ ਸੱਤ ਡੰਗਰ ਲਏ ਆ। ਹੁਣ ਵੀ ਬਾਹਰ ਮਾਲ ਲਿਆ ਵਾ, ਦੋ ਤਿੰਨ ਡੰਗਰ ਹੋਰ ਲਏ ਬਹੁਤ, ਇੱਕ ਮੈਂ ਬੜੀ ਵੱਡੀ ਲਈ ਆ।
ਹੂੰ ਠੀਕ ਹੈ ਜੀ।
ਹਾਂਜੀ, ਸਤਾਰਾਂ ਅਠਾਰਾਂ ਕਿਲੋ ਵਾਲੀ ਮੈਂ ਲਈ, ਬਹੁਤ ਤਿਆਰ ਹੀ ਆ।
ਠੀਕ ਹੈ ਜੀ। ਠੀਕ ਹੈ,
ਇੱਦਾਂ ਕਰਕੇ ਚਲੋ ਵੇਚ ਜਾਣਗੀਆਂ, ਫੇਰ ਹੋਰ ਆ ਜਾਣਗੀਆਂ।
ਆ ਜਾਂਦੇ ਆ ਜੀ।
ਹਾਂਜੀ ਹਾਂਜੀ, ਐਵੇਂ ਮੰਨ ਲਓ ਵੀ ਆਪਾਂ ਲਲਚਾ ਨਹੀਂ ਜ਼ਿਆਦਾ ਕਰਦੇ।
ਤੇ ਬਿਲਕੁਲ।
ਹਾਂਜੀ, ਨੰਬਰ ਆਪਣਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਤੇ ਸਤਨਾਮ ਵੀਰ ਬੋਲ ਦਈਏ ਨੰਬਰ। ਹਾਂਜੀ, ਠੀਕ ਹੈ ਭਰਾ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸਤਨਾਮ ਸਿੰਘ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਬਾਕੀ ਤੁਸੀਂ ਆਪਦਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਜਿਹੜੇ ਵਿਖਾਏ ਗਏ ਪਸ਼ੂਆਂ ਦੀ ਤੁਸੀਂ ਤਸੱਲੀ ਆ ਉਹ ਘਰ ਆਣ ਕੇ ਕਰ ਲਿਓ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।